ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਗੰਭੀਰ ਚਿੰਤਾ ਜ਼ਾਹਰ ਕਰਦਿਆਂ ਕਿਹਾ ਕਿ ਸਰਹੱਦੀ ਸੂਬਾ ਹੋਣ ਦੇ ਬਾਵਜੂਦ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਚਿੰਤਾਜਨਕ ਬਣੀ ਹੋਈ ਹੈ। ਗੈਂਗਸਟਰਵਾਦ 'ਚ ਵਾਧਾ ਹੋ ਰਿਹਾ ਹੈ, ਕਿਸਾਨਾਂ ਅਤੇ ਨੌਜਵਾਨਾਂ ਨਾਲ ਧੋਖਾ ਹੋਇਆ ਹੈ, ਉਦਯੋਗ ਪੰਜਾਬ ਤੋਂ ਬਾਹਰ ਜਾ ਰਹੇ ਹਨ ਅਤੇ ਮੀਡੀਆ ਦੀ ਆਜ਼ਾਦੀ ਤੇ ਦਬਾਅ ਬਣਾਇਆ ਜਾ ਰਿਹਾ ਹੈ। ਉਹਨਾਂ ਦੋਸ਼ ਲਾਇਆ ਕਿ ਪੰਜਾਬ ਨੂੰ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਪੰਜਾਬੀ ਕਦੇ ਵੀ ਕਬੂਲ ਨਹੀਂ ਕਰਨਗੇ। ਉਹਨਾਂ ਦੋ ਟੁੱਕ ਕਿਹਾ ਕਿ ਪੰਜਾਬ ਦੇ ਲੋਕ ਅਤੇ ਨੌਜਵਾਨ ਹੀ ਸੂਬੇ ਦਾ ਭਵਿੱਖ ਤੈਅ ਕਰਨਗੇ ਅਤੇ ਪੰਜਾਬ ਨੂੰ ਕਮਜ਼ੋਰ ਕਰਨ ਵਾਲੀਆਂ ਤਾਕਤਾਂ ਨੂੰ ਕਰਾਰਾ ਜਵਾਬ ਦਿੱਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ Bikram Singh Majithia ਦੇ ਰੋਪੜ ਸ਼ਹਿਰ ਵਿੱਚ ਲੰਘਣ ਦੌਰਾਨ ਅੱਜ ਅਕਾਲੀ ਆਗੂਆਂ ਅਤੇ ਵਰਕਰਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਸੰਬੰਧੀ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਮੱਕੜ ਅਤੇ ਜ਼ਿਲ੍ਹਾ ਅਕਾਲੀ ਦਲ ਦੇ ਪ੍ਰਧਾਨ ਦਰਬਾਰਾ ਸਿੰਘ ਬਾਲਾ ਨੇ ਦੱਸਿਆ ਕਿ ਮਜੀਠੀਆ ਸਾਹਿਬ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਵਿਖੇ ਨਤਮਸਤਕ ਹੋਣ ਲਈ ਜਾ ਰਹੇ ਸਨ। ਰੋਪੜ 'ਚ ਪੁਲਿਸ ਲਾਈਨਸ ਨੇੜੇ ਬਾਈਪਾਸ ਤੇ ਜ਼ਿਲ੍ਹਾ ਜਥੇਬੰਦੀ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ, ਜਿਸ ਦੀ ਅਗਵਾਈ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀਤੀ। ਤੇ ਇਸ ਮੌਕੇ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਰਿਹਾ। ਸੋ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਨੇ ਕਿਹਾ ਕਿ ਉਹ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕਰਦੇ ਹਨ। ਉਹਨਾਂ ਕਿਹਾ ਕਿ ਹਰ ਔਖੇ ਸਮੇਂ 'ਚ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸੱਚ ਦੇ ਰਾਹ ਤੇ ਚੱਲਣ ਦੀ ਤਾਕਤ ਬਖਸ਼ੀ। ਮਜੀਠੀਆ ਨੇ ਸਪਸ਼ਟ ਕੀਤਾ ਕਿ ਇਹ ਕੋਈ ਪਹਿਲਾਂ ਤੋਂ ਤਿਆਰ ਕੀਤਾ ਗਿਆ ਰਾਜਨੀਤਿਕ ਪ੍ਰੋਗਰਾਮ ਨਹੀਂ ਸੀ, ਸਗੋਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਦੀ ਇੱਛਾ ਦੇ ਮੱਦੇਨਜ਼ਰ ਉਹ ਰਸਤੇ ਵਿੱਚ ਰੁਕਦੇ ਹੋਏ ਸੰਗਤ ਅਤੇ ਸਮਰਥਕਾਂ ਨੂੰ ਮਿਲੇ। ਉਹਨਾਂ ਕਿਹਾ ਕਿ ਇਹ ਕਿਸੇ ਜਿੱਤ ਦਾ ਜਸ਼ਨ ਨਹੀਂ, ਸਗੋਂ ਲੋਕਾਂ ਵੱਲੋਂ ਮਿਲੇ ਪਿਆਰ, ਸਤਿਕਾਰ ਅਤੇ ਅਰਦਾਸਾਂ ਦਾ ਸ਼ੁਕਰਾਨਾ ਹੈ। ਅਕਾਲੀ ਦਲ ਨੂੰ ਇਕਜੁੱਟ ਕਰਨ ਸੰਬੰਧੀ ਉਹਨਾਂ ਦੱਸਿਆ ਕਿ ਇਸ ਮਾਮਲੇ 'ਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਖਾਸ ਕਰਕੇ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ ਅਤੇ ਸਭ ਨੂੰ ਨਾਲ ਲੈ ਕੇ ਅੱਗੇ ਵਧਣ ਤੇ ਸਹਿਮਤੀ ਬਣੀ ਹੈ। ਉਹ ਫਗਵਾੜੇ ਵੀ ਪਹੁੰਚੇ ਰਸਤੇ ਵਿੱਚ ਤਾਂ ਉਹਨਾਂ ਨੇ ਲੋਕਾਂ ਨੂੰ ਖਾਸ ਕਰਕੇ ਸੰਬੋਧਨ ਕੀਤਾ। ਜੋ ਉਹਨਾਂ ਨੇ ਕਿਹਾ, ਆਓ ਜਾਣਦੇ ਹਾਂ।
ਵਾਰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸੇ ਔਰ ਉਸ ਤੋਂ ਬਾਅਦ ਅੱਜ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੀ ਓਟ ਆਸਰਾ ਲੈਣ ਵਾਸਤੇ। ਔਰ ਮੇਰੀ ਤਾਂ ਸ਼ੁਰੂਆਤ ਵੀ ਸਾਧ ਸੰਗਤ ਜੀ ਉੱਥੋਂ ਹੈ ਤੇ ਮੇਰੀ ਅਖੀਰ ਵੀ ਉੱਥੇ ਹੈ। ਇਹ ਜ਼ਰੂਰ ਹੈ ਕਿ ਜਿਹਨੇ ਵੀ ਗੁਰੂ ਦਾ ਓਟ ਆਸਰਾ ਲਿਆ ਨਾ ਜੀ, ਫਿਰ ਸਰਕਾਰਾਂ ਦੇ ਦੱਬਿਆ ਨਹੀਂ ਉਹ ਦੱਬਿਆ ਜਾ ਸਕਦਾ। ਅਸਲ ਸਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਗੁਰੂ ਦਾ ਆਸ਼ੀਰਵਾਦ ਰਵੇ ਤੇ ਇਹਨਾਂ ਝੂਠੀਆਂ ਸਰਕਾਰਾਂ ਦੀ ਮਜੀਠੀਏ ਨੂੰ ਨਾ ਪਹਿਲਾਂ ਚੜੀ ਲੱਥੀ ਸੀ ਤੇ ਨਾ ਅੱਜ ਚੜੀ ਲੱਥੀ ਹੈ। ਔਰ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਪੰਜਾਬ ਦਾ ਇਤਿਹਾਸ ਪੜ੍ਹ ਲਓ, 2% ਆਬਾਦੀ ਦੀ ਜੇ ਅੱਜ ਗੂੰਜਾ ਦੇਸ਼ ਦੁਨੀਆ 'ਚ ਪੈਂਦੀ ਹੈ ਨਾ, ਸਿਰਫ ਇਸ ਲਈ ਪੈਂਦੀ ਹੈ ਕਿ ਤੁਸੀਂ ਝੁਕਣ ਵਾਲੇ ਨਹੀਂ, ਤੁਸੀਂ ਦਬਣ ਵਾਲੇ ਨਹੀਂ। ਦਿੱਲੀ ਦੇ ਲੋਕ ਨਹੀਂ ਡਿਕਟੇਟ ਕਰ ਸਕਦੇ ਤੁਹਾਨੂੰ ਕਿਵੇਂ ਪੰਜਾਬ ਚੱਲਣਾ। ਇਹ ਠੀਕ ਹੈ ਕਿ ਤੁਹਾਡੇ 'ਚ ਨਾਰਾਜ਼ਗੀਆਂ ਸਨ ਜਿੰਨੀਆਂ ਵੀ ਪਹਿਲਾਂ ਪਾਰਟੀਆਂ ਜਿਨ੍ਹਾਂ ਨੂੰ ਪੰਜਾਬ 'ਚ ਤੁਸੀਂ ਸੇਵਾ ਬਖਸ਼ੀ ਹੈ, ਮਗਰ ਤੁਸੀਂ ਆਪਾਂ ਜਿਹਨੂੰ ਬਦਲਾਵ ਦੇ ਨਾਂ ਤੇ ਲਿਆਏ ਸੀ ਉਹਨਾਂ ਦੇ ਕੰਮ ਵੀ ਵੇਖ ਲਿਓ ਤਾਂ ਸਾਰਿਆਂ ਨੂੰ ਗਾਂਹ ਟੱਪ ਗਏ। ਔਰ ਕੇਜਰੀਵਾਲ ਸਾਹਿਬ ਦਾ ਇੱਕੋ ਇੱਕ ਏਜੰਡਾ ਹੈ, ਕਿਵੇਂ ਪੰਜਾਬ ਦੀ ਲੁੱਟ ਖਸੁੱਟ ਕਰਕੇ, ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਕਿਵੇਂ ਮੈਂ ਆਪ ਦਾ ਸਿੱਕਾ ਦੇਸ਼ ਦੁਨੀਆ 'ਚ ਚਲਾਵਾਂ, ਸਿਰਫ ਉੱਥੇ ਤੱਕ ਜ਼ੋਰ ਲੱਗਿਆ। ਅੱਜ ਪੰਜਾਬ ਤੇ ਕੀ ਲਾਅ ਐਂਡ ਆਰਡਰ ਦੇ ਕੋਈ ਹਾਲਾਤ ਨੇ? ਬਾਰਡਰ ਸਟੇਟ ਹੈ। ਅੱਜ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਪੰਜਾਬ। ਕੀ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲੀ ਜੇ ਇਸ ਹਿਸਾਬ ਨਾਲ ਇਹਨਾਂ ਨੇ ਗੱਲ ਕੀਤੀ ਸੀ? ਕੀ ਪੰਜਾਬ ਦੇ ਮੁਲਾਜ਼ਮਾਂ ਦੀ ਉਹ ਸੁਣਵਾਈ ਹੋਈ, ਕੱਚੇ ਤੋਂ ਪੱਕੇ ਹੋਏ ਜਿਹੜੀ ਗੱਲ ਕਰਦੇ ਸਨ? ਸ਼ਾਇਦ ਪਹਿਲੀ ਵਾਰੀ ਹੋਇਆ ਕਿ ਜਿਹੜਾ ਪੰਜਾਬ ਦੇ ਮੁਲਾਜ਼ਮ ਦੇ ਤਨਖਾਹ ਸਭ ਤੋਂ ਵੱਧ ਹੁੰਦੀ ਸੀ, ਉਦਾਹਰਨ ਦਿੱਤਾ ਜਾਂਦਾ ਸੀਗਾ ਕਿ ਪੰਜਾਬ ਦਾ ਮੁਲਾਜ਼ਮ ਸਭ ਤੋਂ ਵੱਧ ਧਿਆਨ ਰੱਖਿਆ ਜੇ ਕਿਸੇ ਸਰਕਾਰ ਨੇ ਰੱਖਿਆ ਤੇ ਪੰਜਾਬ ਦੇ ਮੁਲਾਜ਼ਮਾਂ ਦਾ। ਅੱਜ ਸਾਡਾ ਡੀਏ 16% ਦਾ ਫਰਕ ਪੈ ਗਿਆ ਜਿਹੜਾ ਕੇਂਦਰ ਦਿੰਦੀ ਹੈ ਤੇ ਜਿਹੜਾ ਅਸੀਂ ਦਿੰਦੇ ਹਾਂ। ਮਤਲਬ ਹੌਲੀ ਹੌਲੀ ਹਰ ਪੱਖ ਤੋਂ ਪਿੱਛੇ ਜਾ ਰਹੇ। ਤੇ ਜੇ ਕੋਈ ਵਾਅਦਾ ਯਾਦ ਕਰਾਵੇ ਨਾ, ਫਿਰ ਉਹਨੂੰ ਸਿਰਫ ਪਰਚਾ ਮਿਲਦਾ ਜਾਂ ਉਹਨੂੰ ਕੁੱਟਿਆ ਤੇ ਮਾਰਿਆ ਜਾਂਦਾ ਆ। ਪਹਿਲਾਂ ਹਮਦਰਦ ਸਾਹਿਬ ਨਾਲ ਕੀ ਹੋਇਆ ਸੀ? ਪਹਿਲਾਂ ਹਮਦਰਦ ਸਾਹਿਬ ਨੂੰ ਕਿਹਾ ਕਿ ਇਹ ਜਿਹੜੀ ਸਾਡੀ ਇੱਥੇ ਯਾਦਗਾਰ ਬਣੀ ਹੈ ਕਰਤਾਰਪੁਰ, ਉਹਦੇ ਬਾਰੇ ਕਹਿੰਦੇ ਸੀ ਜੀ ਕਿ 350 ਕਰੋੜ ਖਾ ਗਏ, ਤੇ ਭਗਵੰਤ ਮਾਨ ਨੇ ਕੀ ਕੁਛ ਟਿੱਪਣੀ ਕੀਤੀ ਸੀ ਸਾਧੂ ਸਿੰਘ ਹਮਦਰਦ ਸਾਹਿਬ ਬਾਰੇ। ਤੇ ਮੈਂ ਦੇਖਿਆ ਕਿੱਡਾ ਬੇਸ਼ਰਮ ਬੰਦਾ, ਅੱਜ ਜਾ ਕੇ ਉੱਥੇ ਲੰਮਾ ਪਿਆ ਹੁੰਦਾ। ਤੇ ਮੁੱਖ ਮੰਤਰੀ ਚਾਹੀਦਾ ਇਹ ਜਿਹਾ? ਜੇ ਤੂੰ ਉਹ ਗੱਲ ਕੀਤੀ ਸੀ ਤੇ ਫਿਰ ਕਾਇਮ ਰਹਿੰਦਾ ਉਹਦੇ ਤੇ। ਮਤਲਬ ਮਾੜੀ ਜਾਂ ਸੌਦਾ ਤੁਹਾਡਾ ਕਿਸੇ ਨਾਲ ਨਿਪੜ ਜਾਵੇ ਤੇ ਉਦੋਂ ਗੱਲ ਤੁਸੀਂ ਬਦਲ ਜਾਂਦੇ ਹੋ। ਮਤਲਬ ਕਿ ਹਮਦਰਦ ਸਾਹਿਬ ਸੱਚੇ ਸਨ, ਤੂੰ ਝੂਠ ਬੋਲਦਾ ਸੀ। ਹੁਣ ਉਦੋਂ ਪੰਜਾਬ ਕੇਸਰੀ ਜਗਬਾਣੀ ਵਾਲਿਆਂ ਨਾਲ ਠੀਕ ਸੀ, ਹੁਣ ਉਹ ਜਿਹੜੇ ਸਾਡੇ ਸਤਿਕਾਰਯੋਗ ਨੇ ਜਗਬਾਣੀ ਚੋਪੜਾ ਸਾਹਿਬ ਬਾਰੇ, ਹੁਣ ਉਹਨਾਂ ਨਾਲ ਪੰਗਾ ਪਾ ਲਿਆ। ਮਤਲਬ ਮਸਲਾ ਕੀ ਹੈ? ਉਹਨੇ ਇੱਕ ਆਰਟੀਕਲ ਲਾਤਾ ਪੰਜਾਬ ਦੇ ਹਾਲਾਤਾਂ ਬਾਰੇ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਿਆ ਕਿ ਭਾਈ ਲੋਕਾਂ ਨੂੰ ਸੱਚ ਨਾ ਦੱਸੋ। ਆ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ, ਕਈ ਪੱਤਰਕਾਰ ਜਿਹੜੇ ਸੱਚ ਬੋਲਦੇ ਉਹਨਾਂ ਤੇ ਪਰਚਾ ਹੁੰਦਾ, ਮੇਰੇ ਤੇ ਵੀ ਨਾ ਜੀ। ਬਹੁਤ ਕੁਝ ਪਹਿਲਾਂ ਕਹਿੰਦੇ ਸੀ ਜੀ ਡਰੱਗ ਦਾ, ਹੁਣ ਫੜਿਆ ਤਾਂ ਮੈਨੂੰ ਆਮਦਨ ਤੋਂ ਵੱਧ ਤੇ ਕਹੀ ਜਾਂਦਾ ਡਰੱਗ। ਮੈਂ ਹੈਰਾਨ ਹੋ ਗਿਆ ਕਿ ਹਿੱਲ ਗਿਆ ਸਾਡੇ ਵਾਲਾ ਕਿ ਠੀਕ ਹੈ, ਤੇ ਅੰਦਰ ਮੈਂ ਰਿਹਾ, ਚੀਕਾਂ ਇਹ ਮਾਰੀ ਗਿਆ ਬਾਹਰ ਕਿ ਭਾਈ ਤੂੰ ਮੈਨੂੰ ਅੰਦਰ ਦੇਤਾ, ਤੂੰ ਹੁਣ ਕੰਮ ਭਲੇ ਦਾ ਕਰ ਲੈ ਕੋਈ। ਜਿੱਥੇ ਜਾਂਦਾ ਸੀ ਵਾਹ ਮਜੀਠੀਏ ਨੂੰ ਕੋਈ ਹੱਥ ਪਾ ਕੇ ਰਾਜੀ ਸੀ, ਤੁਸੀਂ ਸਮਝਦੇ ਹੋ? ਮੈਂ ਪਾਤਾ। ਉਹ ਤੂੰ ਨਹੀਂ ਪਾਉਣ ਜੋਗਾ ਮੈਨੂੰ ਹੱਥ। ਇਹ ਜਿਹੜੀ ਪੁਲਿਸ ਫੋਰਸ ਨੂੰ ਤੂੰ ਡਰਾਉਣਾ ਨਾ, ਜਿਵੇਂ ਅੱਜ ਵੀ ਸਸਪੈਂਡ ਕੀਤੇ ਆ, ਜੇ ਤੇਰੇ ਆਖੇ ਕੋਈ ਨਾ ਲੱਗੇ, ਹੱਥ ਤਾਂ ਮਿੱਤਰਾ ਤੈਨੂੰ ਮੈਂ ਪਾਉਂ। ਔਰ ਪਾਉਂ ਇਸ ਲਈ ਕੋਈ ਮੇਰੀ ਜਾਤੀ ਕੋਈ ਨਹੀਂ ਤੇਰੇ ਨਾਲ, ਇਹ ਨਾ ਸਮਝ ਲਈ ਮੇਰੀ ਕੋਈ ਜਾਤੀ ਆ, ਮੈਂ ਜਾਤੀ ਲੜਾਈ ਲੜਨ ਵਾਲਿਆਂ ਚੋਂ ਨਹੀਂ। ਪੰਜਾਬ ਗੱਲ ਪੰਜਾਬ ਦੀ ਹੈ, ਤੂੰ ਸੁਣ ਕੇ ਨਹੀਂ ਰਾਜੀ। ਵਾਅਦੇ ਕਿਹੜੇ ਕੀਤੇ ਸਨ ਤੁਹਾਡੇ 'ਚ ਤਾਂ ਹੁਣ ਸਦਾਮ ਹੁਸੈਨ ਗੱਦਾਫੀ ਵਰਗਾ ਰੂਪ ਆਇਆ ਹੋਇਆ, ਜੇ ਕੋਈ ਗੱਲ ਕਹਿ ਦੇਵੇ ਤੇ ਲੋਕਤੰਤਰ 'ਚ ਤਾਂ ਡਿਬੇਟ, ਡਿਸੈਂਟ, ਇਹ ਮਤਲਬ ਉਹਦੀਆਂ ਬੇਸਿਕ ਜ਼ਰੂਰਤਾਂ ਨੇ ਕਿ ਭਾਈ ਆਪਦੀ ਗੱਲ ਰੱਖੋ, ਸਰਕਾਰ ਸੁਣੇ ਤੇ ਜਾਗੇ। ਮਗਰ ਇੱਥੇ ਤਾਂ ਜਗਾਉਣ ਵਾਲਿਆਂ ਨੂੰ ਵੱਢਣ ਨੂੰ ਪੈਂਦੇ। ਇਸ ਲਈ ਇਹ ਲੜਾਈ ਪੰਜਾਬ ਦੇ ਭਲੇ ਦੀ ਹੈ। ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ, ਦਿੱਲੀ ਤੋਂ ਬਹਿ ਕੇ ਲੋਕ ਨਹੀਂ ਕਰਨਗੇ। ਔਰ ਮੈਂ ਸਭ ਨੂੰ ਅਪੀਲ ਕਰਦਾ ਕਿ ਭਾਈ ਪਰਚਿਆਂ ਤੋਂ ਨਾ ਡਰੋ, ਜਿੱਤ ਸੱਚ ਦੀ ਹੋਣੀ। ਮੇਰੇ ਤੇ ਪਹਿਲਾਂ ਡਰੱਗ ਦਾ ਪਰਚਾ ਬਣਾਇਆ, ਅੱਜ 5 ਸਾਲ ਪੂਰੇ ਹੋ ਗਏ ਆ ਜੀ। 5 ਸਾਲ 6 ਮਹੀਨੇ ਚ ਚਲਾਨ ਦੇਣਾ ਪੈਂਦਾ, 5 ਸਾਲਾਂ ਚ ਨਹੀਂ ਪੇਸ਼ ਹੋ ਸਕੇ। ਫੇਰ ਆ ਹੁਣ ਹੋਰ ਕੁਝ ਨਹੀਂ, ਜਦ ਸਾਰੇ ਕੇਸ ਹਾਰ ਗਏ ਤੇ ਹੁਣ ਆ ਦੂਜਾ ਬਣਾਤਾ। ਗੁਰੂ ਕਿਰਪਾ ਕਰੂ, ਹਰ ਬੰਦਾ ਕਹਿੰਦਾ ਮੈਂ ਸੱਚਾ। ਮੈਂ ਉਸ ਵੇਲੇ ਵੀ ਕਿਹਾ ਸੀਗਾ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ, ਅੱਜ ਵੀ ਤੁਹਾਨੂੰ ਕਹਿਣਾ, ਸਿਰਫ ਇਸ ਲਈ ਸਜ਼ਾ ਮਿਲਦੀ ਹੈ ਕਿ ਭਾਈ ਮੂੰਹ ਨਾ ਖੋਲੋ। ਔਰ ਜੇਲ੍ਹ 'ਚ ਰਹਿੰਦੇ ਆ ਇਹ ਸੀਗਾ ਕਿ ਮਜੀਠੀਏ ਨੂੰ ਕਿਸੇ ਨੂੰ ਮਿਲਣ ਨਾ ਦੋ। ਕੋਈ ਹਵਾਲਾਤੀ ਅੰਦਰ ਹੁੰਦਾ ਨਾ ਜੀ ਕੈਦੀ, ਉਹਦੇ ਕਾਨੂੰਨ ਉਹਨੂੰ ਕੁਝ ਅਧਿਕਾਰ ਦਿੰਦਾ ਕਿ ਤੁਸੀਂ ਆਪਦੇ ਵਕੀਲ ਨੂੰ ਮਿਲ ਸਕਦੇ ਹੋ, ਮੈਨੂੰ ਨਹੀਂ ਮਿਲਣ ਦਿੰਦੇ ਸਨ। ਤੁਸੀਂ ਆਪਦੇ ਪਰਿਵਾਰ ਦੇ ਜੀਆਂ ਨੂੰ ਮਿਲ ਸਕਦੇ ਹੋ, ਤੁਸੀਂ ਆਪਦੇ ਜਾਣ ਪਛਾਣ ਵਾਲੇ ਲੋਕਾਂ ਨੂੰ ਮਿਲ ਸਕਦੇ ਹੋ, ਮੈਨੂੰ ਕਿਸੇ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਸੀ, ਸਿਰਫ ਇਸ ਲਈ ਕਿ ਇਹਨੂੰ ਮਾਨਸਿਕ ਤੌਰ ਤੇ ਤੋੜ ਦੇਣਾ ਕਿ ਬਾਹਰ ਆ ਕੇ ਮੈਨੂੰ ਸਵਾਲ ਕਰਨ ਜੋਗਾ ਨਾ ਰਹੇ।